ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਅੰਮ੍ਰਿਤਸਰ ਪੁਲਿਸ ਨੇ ਫਿਰੌਤੀ ਮੰਗਣ ਵਾਲੇ ਗਿਰੋਹ ਖਿਲਾਫ ਵੱਡੀ ਕਾਰਵਾਈ ਕਰਦੇ ਇੱਕ ਮੈਂਬਰ ਦਾ ਐਨਕਾਊਂਟਰ ਕੀਤਾ ਤੇ ਇਹ ਕਾਰਵਾਈ ਉਸ ਵੇਲੇ ਹੋਈ ਜਦੋਂ ਪੁਲਿਸ ਸੱਤਾ ਨੌਸ਼ਹਿਰਾ ਗਰੁੱਪ ਦੇ ਚੌਥੇ ਸਾਥੀ ਨੂੰ ਕਾਬੂ ਕਰਨ ਲਈ ਸੁਲਤਾਨਵਿੰਡ ਪਿੰਡ ਨੇੜੇ ਰੇਡ ਕਰ ਰਹੀ ਸੀ। ਇਸ ਦੌਰਾਨ ਕਾਬੂ ਕੀਤੇ ਤਿੰਨ ਦੋਸ਼ੀਆਂ ਵਿੱਚੋਂ ਇੱਕ ਜੋਬਨ ਸਿੰਘ ਨੇ ਪੁਲਿਸ ਮੁਲਾਜ਼ਮ ਦੀ ਪਿਸਟਲ ਖੋਹ ਕੇ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਪੁਲਿਸ ਨੇ ਆਪਣੀ ਜਾਨ ਦੀ ਰੱਖਿਆ ਵਿੱਚ ਜਵਾਬੀ ਕਾਰਵਾਈ ਕੀਤੀ। ਗੋਲੀ ਜੋਬਨ ਸਿੰਘ ਦੇ ਪੈਰ ਵਿੱਚ ਲੱਗੀ, ਜਿਸ ਨੂੰ ਤੁਰੰਤ ਹਸਪਤਾਲ ਦਾਖਲ ਕਰਵਾ ਕੇ ਇਲਾਜ ਸ਼ੁਰੂ ਕਰਵਾਇਆ ਗਿਆ।
16 ਜਨਵਰੀ ਨੂੰ ਜਿਹੜਾ ਬੀ ਡਿਵੀਜ਼ਨ ਦੇ ਏਰੀਏ ਦੇ ਵਿੱਚ ਇੱਕ ਜਿਊਲਰ ਦੀ ਦੁਕਾਨ ਦੇ ਉੱਤੇ ਐਕਸਟੋਰਸ਼ਨ ਕਾਲ ਵੀ ਆਈ ਸੀ। ਸਾਨੂੰ ਪਤਾ ਲੱਗਿਆ, ਉਹਨਾਂ ਨੇ ਹਾਲਾਂਕਿ ਸਾਨੂੰ ਕੰਪਲੇਂਟ ਨਹੀਂ ਕੀਤੀ, ਇਹ ਬੜੀ ਵੱਡੀ ਪ੍ਰੋਬਲਮ ਆਉਂਦੀ ਕੰਪਲੇਨੈਂਟਸ ਵੱਲੋਂ। ਉਸ ਤੋਂ ਬਾਅਦ ਪਤਾ ਲੱਗਿਆ ਵੀ ਉੱਥੇ ਨੇੜੇ ਕੋਈ ਫਾਇਰ ਵੀ ਕਰਕੇ ਗਿਆ ਬੰਦਾ ਉਹਨਾਂ ਦੇ ਨਜ਼ਦੀਕ ਕਿਸੇ ਕੂੜੇ ਦੇ ਡੰਪ ਦੇ ਵਿੱਚ। ਤੋਂ ਉਹਨੂੰ ਅਸੀਂ ਬੜਾ ਸੀਰੀਅਸਲੀ ਲਿਆ, ਆਲਦੋ ਕੰਪਲੇਨੈਂਟ ਵੱਲੋਂ ਸਾਨੂੰ ਬਹੁਤ ਇਹਦੇ 'ਚ ਕੋਆਪਰੇਟ ਨਹੀਂ ਕੀਤਾ ਗਿਆ। ਤੇ ਉਹਨੂੰ ਕੇਸ ਨੂੰ ਅਸੀਂ ਜਿਹੜੀ ਵੀ ਐਕਸਟੋਰਸ਼ਨ ਜਾਂ ਇੱਦਾਂ ਦੀ ਹੁੰਦੀ ਹੈ ਸੈਂਸੇਸ਼ਨਲ ਕ੍ਰਾਈਮ, ਉਹਨੂੰ ਬੜਾ ਸੀਰੀਅਸਲੀ ਲਿਆ ਜਾਂਦਾ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ। ਔਰ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਗੈਂਗਸਟਰਾਂ ਤੇ ਵਾਰ ਦਾ ਕੈਂਪੇਨ ਵੀ ਚੱਲ ਰਹੀ ਹੈ। ਉਹ ਤਹਿਤ ਸਪੈਸ਼ਲ ਟੀਮਸ ਬਣਾਈਆਂ ਗਈਆਂ ਸੀ ਕੇਸ ਨੂੰ ਟਰੇਸ ਕਰਨ ਵਾਸਤੇ। ਇਹਦੇ ਸੱਤਾ ਨੌਸ਼ਹਿਰਾ ਗੈਂਗ ਜਿਹੜਾ ਹੈਗਾ, ਇੱਕ ਬੜਾ ਨੋਟੋਰੀਅਸ ਗੈਂਗਸਟਰ ਹੈ, ਉਹਦੇ ਵੱਲੋਂ ਇਹ ਫਿਰੌਤੀਆਂ ਦੀਆਂ ਕਾਲਾਂ ਕੀਤੀਆਂ ਜਾ ਰਹੀਆਂ ਸੀਗੀਆਂ ਔਰ ਇਹਨੂੰ ਅਸੀਂ ਟਰੇਸ ਕੀਤਾ। ਸਭ ਤੋਂ ਪਹਿਲਾਂ ਜਿਹੜਾ ਜਸ਼ਨਦੀਪ ਹੈਗਾ ਲੜਕਾ, ਇਹ ਪੱਟੀ ਸਰਹਾਲੀ ਦਾ ਹੈਗਾ, ਸਰਹਾਲੀ PS Sarhali Tarn Taran ਦਾ, 21 ਸਾਲ ਦੀ ਉਮਰ ਹੈ, ਲੇਬਰ ਦਾ ਕੰਮ ਕਰਦਾ, 10ਵੀਂ ਪਾਸ ਹੈ। ਇਹਨੂੰ ਪਹਿਲਾਂ ਅਸੀਂ ਫੜਿਆ ਔਰ ਇਸ ਤੋਂ ਗੱਲ ਸਾਰੀ ਚੱਲੀ ਕਿ ਜਿਹੜਾ ਜਿਹੜਾ ਹੋਰ ਬੰਦੇ ਇਨਵੋਲਵ ਸੀ ਉਹਦੇ ਬਾਰੇ। ਫਿਰ ਜੋਬਨਜੀਤ ਤੇ ਗੁਰਕੀਰਤ ਏਲੀਅਸ ਕੀਰਤ, ਜੋਬਨਜੀਤ ਨੌਸ਼ਹਿਰਾ ਪੰਨੂਆਂ ਦੇ ਕੋਲ ਪਿੰਡ ਹੈਗਾ ਤਰਨਤਾਰਨ, 20 ਸਾਲ ਦਾ, ਲੇਬਰ ਦਾ ਕੰਮ ਕਰਦਾ ਹੈ। ਇਹਦੇ ਖਿਲਾਫ ਵੀ ਪਰਚਾ ਪਹਿਲਾਂ ਦਰਜ ਹੈ ਇੱਕ ਸਰਹਾਲੀ ਥਾਣੇ ਦੇ ਵਿੱਚ। ਗੁਰਕੀਰਤ ਏਲੀਅਸ ਕੀਰਤ, ਇਹ ਡੇਰਾ ਬਾਬਾ ਨਾਨਕ ਗੁਰਦਾਸਪੁਰ ਦਾ, ਪੁਲਿਸ ਡਿਸਟ੍ਰਿਕਟ ਬਟਾਲੇ ਦਾ ਰਹਿਣ ਵਾਲਾ, ਹੁਣ ਗੋਲਡਨ ਐਵਨਿਊ ਅੰਮ੍ਰਿਤਸਰ 'ਚ ਰਹਿੰਦਾ ਅੱਜ ਕੱਲ੍ਹ ਕਿਰਾਏ ਤੇ। 20 ਸਾਲ ਦਾ, ਇਹ ਡਿਲੀਵਰੀ ਬॉय ਦਾ ਕੰਮ ਕਰਦਾ ਹੈ ਜ਼ੈਪਟੋ ਦੇ ਵਿੱਚ। ਔਰ FIR ਇਹਦੇ ਖਿਲਾਫ ਇੱਕ ਸਾਡੇ ਸਦਰ ਦੀ ਸਨੈਚਿੰਗ, ਕਾਰ ਸਨੈਚਿੰਗ ਦੀ ਪੁਰਾਣੀ ਹੈਗੀ ਆ 2025 ਦੀ।
ਸੋ ਇਹ ਤਿੰਨ ਬੰਦੇ ਅਸੀਂ ਗ੍ਰਿਫਤਾਰ ਕੀਤੇ ਆ ਔਰ ਇਹਨਾਂ ਨੂੰ ਜਿਹੜੀ ਗੱਲ ਬਾਹਰੋਂ ਡਾਇਰੈਕਸ਼ਨ ਮਿਲ ਰਹੀਆਂ ਸੀ ਸੱਤੇ ਵੱਲੋਂ ਕਿ ਤੁਸੀਂ ਇਹ ਕੰਮ ਕਰਨਾ ਹੈ ਤੇ ਤੁਹਾਨੂੰ ਅਸੀਂ ਲਾਲਚ ਵੀ ਦਿੱਤੇ ਗਏ, ਇਹਨਾਂ ਨੂੰ ਆਪਸ ਵੀ ਲਾਲਚ ਦਿੱਤੇ ਗਏ, ਕਿਸੇ ਨੂੰ ਨਸ਼ੇ ਦਾ ਲਾਲਚ, ਕਿਸੇ ਨੂੰ ਕਿਹਾ ਤੁਹਾਨੂੰ ਪੈਸੇ ਦੇਵਾਂਗੇ, ਮਿਲਿਆ ਕਿਸੇ ਨੂੰ ਕੁਝ ਵੀ ਨਹੀਂ। ਔਰ ਉਸੇ 'ਚ ਹੀ ਇਹ ਨਾਲ ਆ ਕੇ ਤੇ ਇਹਨਾਂ ਨੇ ਸਾਰੀ ਜਿਹੜੀ ਲੌਜਿਸਟਿਕ ਸਪੋਰਟ ਸਾਰੀ ਜਿਹੜੀ ਹੈ ਪ੍ਰੋਵਾਈਡ ਕੀਤੀ ਹੈ ਦੋ ਬੰਦਿਆਂ ਨੇ। ਤੇ ਇਹਦੇ 'ਚ ਜਿਹੜਾ ਜੋਬਨਜੀਤ ਆ, ਉਹ ਮੇਨ ਬੰਦਾ ਸੀ ਜਿਹੜਾ ਮੋਟਰਸਾਈਕਲ ਉਸ ਦਿਨ ਚਲਾ ਰਿਹਾ ਸੀ ਜਦੋਂ ਇਹਨਾਂ ਨੇ ਇਨਸੀਡੈਂਟ ਕੀਤਾ। ਔਰ ਜਿਹੜੇ ਦੂਜੇ ਦੋ ਨੇ ਜੋ ਆਪਣੇ ਜਸ਼ਨਦੀਪ ਤੇ ਗੁਰਕੀਰਤ, ਇਹਨਾਂ ਨੂੰ ਲੌਜਿਸਟਿਕ ਸਪੋਰਟ ਤੇ ਲੋਕਲ ਸਪੋਰਟ ਦੇ ਰਹੇ ਸੀਗੇ। ਆਇਡੈਂਟੀਫਿਕੇਸ਼ਨ ਵਗੈਰਾ ਕੀਤੀ ਗਈ, ਕੁਝ ਹੋਰ ਬੰਦੇ ਵੀ ਇਹਦੇ 'ਚ ਅਸੀਂ ਆਇਡੈਂਟੀਫਾਈ ਕਰ ਲਏ ਆ। ਤੇ ਜੋਬਨ ਨੂੰ ਜਦੋਂ ਇੱਥੇ ਲੈ ਕੇ ਆ ਰਹੇ ਸੀ ਸਾਡੀ ਪੁਲਿਸ ਪਾਰਟੀ, ਇਹਨੇ ਕਿਹਾ ਮੇਰੀ ਤਬੀਅਤ ਖਰਾਬ ਹੈ ਤੇ ਇੱਥੇ ਅਸੀਂ ਜਿਹੜੀ ਪੁਲਿਸ ਪਾਰਟੀ ਤਲਾਸ਼ ਸੀਗੀ ਮੁਲਜ਼ਮਾਂ ਦੇ, ਦੂਜੇ ਜਿਹੜੇ ਬੰਦੇ ਸੀ, ਇਹਨੇ ਕੋਈ ਟਿਕਾਣੇ ਦੱਸੇ ਸੀ ਇੱਧਰਲੇ ਅਗਲੇ ਪਾਸੇ ਵੀ ਉੱਥੇ ਲੈ ਕੇ ਜਾ ਰਹੇ। ਜਦੋਂ ਉੱਥੇ ਰੋਕੀ ਗੱਡੀ ਤਾਂ ਇਹਨੇ ਉਹਦਾ ਫਾਇਦਾ ਉਠਾ ਕੇ ਤੇ ਜਿਹੜਾ ਸਰਵਿਸ ਦਾ ਸਾਡਾ ਪਿਸਟਲ ਸੀ ਮੁਲਾਜ਼ਮ ਦਾ, ਉਹ ਫੜ ਲਿਆ ਤੇ ਸਕਫਲ ਇਹਨਾਂ ਦੀ ਆਪਸ 'ਚ ਕਾਫੀ ਗੁੱਥਮ ਗੁੱਥਾ ਹੋਈ। ਉਸ ਦੇ ਵਿੱਚ ਇੱਕ ਜਿਹੜੀ ਹੈ ਕਿਉਂਕਿ ਲੋਡਡ ਸੀਗਾ ਪਿਸਟਲ, ਉਹਦੇ ਚ ਲੱਗਦੇ ਇਹਦੇ ਲੱਤ ਤੇ ਲੱਗੀ, ਇਹਨੂੰ ਹਸਪੀਟਲ ਐਡਮਿਟ ਕਰਾ ਦਿੱਤਾ ਗਿਆ। ਇਸ ਕੇਸ ਦੇ ਵਿੱਚ ਅਸੀਂ ਤਿੰਨ ਗ੍ਰਿਫਤਾਰੀਆਂ ਕੀਤੀਆਂ ਔਰ ਬਹੁਤ ਜਲਦੀ ਬਾਕੀ ਵੀ ਹੋਣਗੀਆਂ। ਸਾਰਾ ਦਾ ਸਾਰਾ ਕੇਸ ਟਰੇਸ ਕੀਤਾ because ਇਹ ਬੜੀ ਜ਼ੀਰੋ ਟੋਲਰੈਂਸ ਪਾਲਿਸੀ ਅਸੀਂ ਰੱਖੀ ਦੀ ਹੈ ਔਰ ਸਾਰੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਇਹਦੇ 'ਚ। ਜਗਜੀਤ ਵਾਲੀਆ ਜੀ ਸਾਡੇ ਡੀਸੀਪੀ ਸਾਹਿਬ ਦੀ ਰਹਿਨੁਮਾਈ ਦੇ ਵਿੱਚ, ਏਡੀਸੀਪੀ ਮੈਡਮ ਜਸਰੂਪ ਬਾਠ, ਅਨੁਭਵ ਜੈਨ ਜੀ ਸਾਡੇ ਏਸੀਪੀ ਈਸਟ ਔਰ ਐਸਐਚਓ ਬਲਜਿੰਦਰ ਸਿੰਘ ਬੀ ਡਿਵੀਜ਼ਨ ਤੇ ਇਹਨਾਂ ਦੀ ਟੀਮ ਨੇ, ਔਰ ਇਹਨਾਂ ਨੂੰ ਸੀਆਈਏ ਵੱਲੋਂ ਵੀ ਅਸਿਸਟੈਂਸ ਦਵਾਈ ਗਈ ਇਨਵੈਸਟੀਗੇਸ਼ਨ ਸਟਾਫ ਵੱਲੋਂ। ਤੋ ਮੈਂ ਸਮਝਦਾ ਕਿ ਬਹੁਤ ਅੱਛੀ ਔਰ ਬੜੇ ਰਿਕਾਰਡ ਟਾਈਮ ਦੇ ਵਿੱਚ ਸਾਰਾ ਇਹ ਕੇਸ ਜਿਹੜਾ ਕਿ ਬਲਾਈਂਡ ਸੀ ਬਿਲਕੁਲ, ਉਹਨੂੰ ਟਰੇਸ ਕਰਕੇ ਤੇ ਸਾਰੀ ਕਾਰਵਾਈ ਕੀਤੀ।
6 ਸਦੀਆਂ ਪਹਿਲਾਂ ਸ੍ਰੀ ਗੁਰੂ ਰਵਿਦਾਸ ਜੀ ਦੁਆਰਾ ਦਿੱਤੇ ਗਏ ਸਮਾਜਿਕ, ਆਰਥਿਕ ਅਤੇ ਰਾਜਨੀਤਿਕ ਸਮਾਨਤਾ ਦੇ ਸੰਦੇਸ਼ ਨੂੰ ਉਤਸ਼ਾਹਿਤ ਕਰਨ ਅਤੇ ਉਹਨਾਂ ਦੀਆਂ ਸਿੱਖਿਆਵਾਂ ਨੂੰ ਅੱਗੇ ਵਧਾਉਣ ਲਈ ਪੰਜਾਬ ਸਰਕਾਰ ਨੇ ਇੱਕ ਇਤਿਹਾਸਿਕ ਫੈਸਲਾ ਲਿਆ ਹੈ। ਸ੍ਰੀ ਗੁਰੂ ਰਵਿਦਾਸ ਬਾਣੀ ਅਧਿਐਨ ਕੇਂਦਰ ਜਲੰਧਰ ਜ਼ਿਲ੍ਹੇ ਦੇ ਡੇਰਾ ਬੱਲਾ ਨੇੜੇ ਸਥਾਪਿਤ ਕੀਤਾ ਜਾਵੇਗਾ।
ਇਸ ਤੋਂ ਬਿਨਾਂ ਅੱਜ ਪੰਜਾਬ ਸਰਕਾਰ ਨੇ ਜੋ ਵਾਅਦਾ ਕੀਤਾ ਸੀਗਾ, ਡੇਰਾ ਬੱਲਾਂ ਦੇ ਨੇੜੇ ਸੰਤ ਬਾਬਾ ਨਿਰੰਜਨ ਦਾਸ ਜੀ ਦਾ ਡੇਰਾ ਬੱਲਾਂ ਦੇ ਨੇੜੇ ਪਿੰਡ ਨੌਗਜਾ ਅਤੇ ਫਰੀਦਪੁਰ ਦੀ ਜਿਹੜੀ ਜ਼ਮੀਨ ਸੀਗੀ, ਉਹ ਅੱਜ ਪੰਜਾਬ ਸਰਕਾਰ ਨੇ ਪਰਚੇਜ ਕੀਤੀ ਆ, ਖਰੀਦ ਕੀਤੀ ਆ, ਜਿੱਥੇ ਸ੍ਰੀ ਗੁਰੂ ਰਵਿਦਾਸ ਬਾਣੀ ਅਧਿਐਨ ਸੈਂਟਰ ਜਿਹੜਾ ਬੜੀ ਜਲਦ ਸ਼ੁਰੂ ਹੋਊਗਾ। ਅੱਜ ਉਸ ਜ਼ਮੀਨ ਦੀ ਰਜਿਸਟਰੀ ਜਿਹੜੀ ਆ ਪੰਜਾਬ ਸਰਕਾਰ ਦੇ ਨਾਂ ਤੇ ਹੋਈ ਆ। ਸੋ ਮੈਂ ਸਾਰੀ ਸੰਗਤ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ, ਵਧਾਈ ਦੇਣੀ ਚਾਹੁੰਦਾ ਕਿਉਂਕਿ ਕਾਫੀ ਲੰਬੇ ਅਰਸੇ ਤੋਂ ਇਹ ਪ੍ਰੋਜੈਕਟ ਜਿਹੜਾ ਪੈਂਡਿੰਗ ਪਿਆ ਸੀਗਾ। ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਇਸ ਪ੍ਰੋਜੈਕਟ ਨੂੰ ਵੀ ਜਿਹੜਾ ਉਹਦੀ ਸ਼ੁਰੂਆਤ ਹੋਈ ਆ। ਅੱਜ ਸੇਲ ਡੀਡ ਰਜਿਸਟਰਡ ਹੋ ਚੁੱਕੀ ਆ ਔਰ ਲਗਭਗ 11 ਏਕੜ ਦੇ ਇਹ ਕਰੀਬ ਜ਼ਮੀਨ ਆ ਔਰ 8.5 ਕਰੋੜ ਰੁਪਇਆ ਜਿਹੜਾ ਇਹ ਤੇ ਖਰਚਾ ਆਇਆਗਾ। ਅੱਜ ਸੇਲ ਡੀਡ ਰਜਿਸਟਰਡ ਹੋ ਚੁੱਕੀ ਹੈਗੀ। ਸੋ ਬਹੁਤ ਜਲਦ ਜਿਹੜਾ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਇਸ ਗੁਰਬਾਣੀ ਅਧਿਐਨ ਸੈਂਟਰ ਦਾ ਜਿਹੜਾ ਉਦਘਾਟਨ ਕਰਕੇ ਜਾਣਗੇ। ਸ਼੍ਰੀ ਗੁਰੂ ਰਵਿਦਾਸ ਬਾਣੀ ਜੀ ਦੇ ਅਧਿਐਨ ਸੈਂਟਰ ਦਾ ਜਿਹੜਾ ਨੀਂਹ ਪੱਥਰ ਰੱਖ ਕੇ ਜਾਣਗੇ। ਬਹੁਤ ਜਲਦ ਜਿਹੜੀ ਆ ਅਸੀਂ ਉਹਦੀ ਡੇਟ ਵੀ ਅਨਾਉਂਸ ਕਰਾਂਗੇ। ਸੋ ਮੇਰਾ ਕਹਿਣ ਦਾ ਭਾਵ ਆ ਕਿ ਪੂਰਾ 650ਵਾਂ ਵਰ੍ਹਾ, ਸ਼੍ਰੀ ਗੁਰੂ ਰਵਿਦਾਸ ਜੀ ਦਾ 650ਵਾਂ ਵਰ੍ਹਾ ਗੁਰੂ ਸਾਹਿਬਾਨ ਨੂੰ ਸਮਰਪਿਤ ਹੋਊਗਾ ਔਰ ਪੂਰਾ ਸਾਲ ਭਰ ਸਮਾਗਮ ਹੋਣਗੇ ਔਰ ਜਿਸ ਤਰ੍ਹਾਂ ਦੀ ਕਮੇਟੀ ਜਿਹੜੀ ਹੈ ਸਾਨੂੰ ਸੁਜੈਸਟ ਕਰੂਗੀ, ਉਸ ਤਰ੍ਹਾਂ ਦੇ ਪ੍ਰੋਗਰਾਮ ਉਲੀਕੇ ਜਾਣਗੇ।
50 ਲੱਖ ਰੁਪਏ ਦੀ ਫਿਰੌਤੀ ਮਾਮਲੇ ਵਿੱਚ ਨਾਮਜ਼ਦ ਗੈਂਗਸਟਰ ਗੋਲਡੀ ਬਰਾੜ ਦੇ ਮਾਪਿਆਂ ਨੂੰ ਅੱਜ 30 ਜਨਵਰੀ ਨੂੰ 3 ਦਿਨਾਂ ਦਾ ਰਿਮਾਂਡ ਖਤਮ ਹੋਣ ਤੋਂ ਬਾਅਦ ਦੁਬਾਰਾ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਮਾਣਯੋਗ ਅਦਾਲਤ ਨੇ ਗੈਂਗਸਟਰ ਗੋਲਡੀ ਬਰਾੜ ਦੇ ਮਾਪਿਆਂ ਨੂੰ 14 ਦਿਨ ਦੀ ਨਿਆਇਕ ਹਿਰਾਸਤ ਵਿੱਚ ਭੇਜ ਦਿੱਤਾ ਹੈ।
ਠੀਕ ਹੈ। ਹੁਣ ਫਿਰ ਪਤਾ ਹੀ ਲੱਗਣਾ। ਹੂੰ ਹੂੰ। ਹੁਣ ਅੱਛਾ, ਕਿਹਨੂੰ ਪੁੱਛਣਾ, ਕਿਹਨੂੰ ਕਹੂਗਾ? ਠੀਕ ਹੈ।
ਪੰਜਾਬ ਵਿੱਚ ਕਾਨੂੰਨ ਵਿਵਸਥਾ ਨੂੰ ਮਜ਼ਬੂਤ ਕਰਨ ਦੇ ਉਦੇਸ਼ ਨਾਲ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਗੈਂਗਸਟਰਾਂ ਵਿਰੁੱਧ ਜੰਗ ਮੁਹਿੰਮ ਦੇ ਹਿੱਸੇ ਵਜੋਂ ਪਟਿਆਲਾ ਜ਼ਿਲ੍ਹੇ ਵਿੱਚ ਵੱਡੇ ਪੱਧਰ ਤੇ ਅਚਾਨਕ ਚੈਕਿੰਗ ਕੀਤੀ ਜਾ ਰਹੀ ਹੈ ਤੇ ਇਹ ਕਾਰਵਾਈ ਪੰਜਾਬ ਦੇ ਮੁੱਖ ਮੰਤਰੀ, ਡੀਜੀਪੀ ਪੰਜਾਬ, ਡੀਆਈਜੀ ਅਤੇ ਮਾਣਯੋਗ ਐਸਐਸਪੀ ਪਟਿਆਲਾ ਦੇ ਨਿਰਦੇਸ਼ਾਂ ਅਨੁਸਾਰ ਲਾਗੂ ਕੀਤੀ ਜਾ ਰਹੀ ਹੈ। ਚੈਕਿੰਗ ਵੱਖ-ਵੱਖ ਸਮੇਂ ਤੇ ਬਿਨਾਂ ਕਿਸੇ ਪੂਰਵ ਸੂਚਨਾ ਦੇ ਕੀਤੀ ਜਾਂਦੀ ਹੈ ਤਾਂ ਜੋ ਹੈਰਾਨੀ ਦਾ ਤੱਤ ਬਣਾਏ ਰੱਖਿਆ ਜਾ ਸਕੇ ਤੇ ਕਿਸੇ ਵੀ ਗੈਰ ਕਾਨੂੰਨੀ ਸਮਾਨ ਲੁਕਾਉਣ ਤੋਂ ਰੋਕਿਆ ਜਾਵੇ।
ਚੈਕਿੰਗ ਅਭਿਆਨ ਚਲਾਇਆ ਗਿਆ, ਇਸ ਬਾਰੇ ਦੱਸ ਦਿਓ ਕਿਸ ਤਰੀਕੇ ਦੀ ਚੈਕਿੰਗ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਸਰ, ਅਸੀਂ ਇੱਕ ਰੈਂਡਮ ਚੈਕਿੰਗ ਹੁਣ ਪਲਾਨ ਕੀਤੀ ਆ, ਹੁਣ ਅਸੀਂ ਕਰਾਂਗੇ ਰੈਂਡਮ ਚੈਕਿੰਗ। ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਡੀਆਈਜੀ ਸਾਹਿਬ ਤੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਇਹ ਰੈਂਡਮਲੀ ਔਰ ਅਚਾਨਚੱਕ ਇਹ ਚੈਕਿੰਗ ਕੀਤੀ ਜਾ ਰਹੀ ਹੈ ਔਰ ਇਹ ਸਰ ਹਮੇਸ਼ਾ ਟਾਈਮ ਬਦਲ ਬਦਲ ਕੇ ਕੀਤੀ ਜਾਂਦੀ ਹੈ। ਹੁਣ ਸਾਡੀ ਫੋਰਸ ਜਿਹੜੀ ਹੈ ਉਹ ਸਾਡੇ ਕੋਲ 20 ਦੇ ਕਰੀਬ ਲੇਡੀਜ਼ ਨੇ, 100 ਦੇ ਕਰੀਬ ਮੇਲਸ ਨੇ ਸਰ, ਐਸਐਚਓਜ਼ ਨੇ, ਡੀਐਸਪੀਜ਼ ਨੇ, ਅਸੀਂ ਸਾਰੇ ਰਲ ਕੇ ਚੈਕਿੰਗ ਕਰਾਂਗੇ, ਹਾਈ ਸਿਕਿਉਰਿਟੀ ਜ਼ੋਨਸ ਦੀਆਂ ਵੀ ਔਰ ਬਾਕੀ ਜ਼ੋਨਸ ਦੀਆਂ ਵੀ। ਔਰ ਸਾਡਾ ਜਿਹੜਾ ਮੇਨ ਪ੍ਰਾਇਓਰਟੀ ਉਹ ਇਹੀ ਹੈ ਕਿ ਜਿਹੜੇ ਗੈਂਗਸਟਰਸ ਅੰਦਰ ਬੈਠੇ ਆਪਰੇਟ ਕਰਦੇ ਨੇ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਮੋਬਾਈਲ ਜਾਂ ਹੋਰ ਚੀਜ਼ ਅੰਦਰ ਨਾ ਪਹੁੰਚਦੀ ਹੋਵੇ ਔਰ ਉਹਦੀ ਥੋਰੋ ਚੈੱਕ ਜੇਲ੍ਹ ਤਾਂ ਕਰਦਾ ਹੀ ਕਰਦਾ, ਅਸੀਂ ਵੀ ਕਰੀਏ। ਤਾਂ ਇਹ ਜਿਹੜਾ ਮੁਹਿੰਮ ਚੱਲ ਰਹੀ ਹੈ, ਗੈਂਗਸਟਰਸ ਤੇ ਵਾਰ, ਉਹਦੇ ਤਹਿਤ ਰੈਂਡਮਲੀ ਨਾਕੇ ਲੱਗ ਰਹੇ ਨੇ, ਜੇਲ੍ਹ ਚੈਕਿੰਗਸ ਹੋ ਰਹੀਆਂ ਨੇ, ਜਿਹੜੇ ਪ੍ਰੀ ਹਿਸਟਰੀ ਸ਼ੀਟਰਸ ਨੇ ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ, ਹਰ ਇੱਕ ਐਂਗਲ ਚੈੱਕ ਕੀਤਾ ਜਾ ਰਿਹਾ, ਜਿਹਦੇ ਨਾਲ ਪੰਜਾਬ ਦਾ ਜਿਹੜਾ ਲਾਅ ਐਂਡ ਆਰਡਰ ਔਰ ਬਾਕੀ ਚੀਜ਼ਾਂ ਦਾ ਮਾਹੌਲ ਸੁਖਾਵਾਂ ਬਣਿਆ ਰਹੇ।
ਸਰ, ਜਿਸ ਤਰ੍ਹਾਂ ਕਿ ਚੈਕਿੰਗ ਤੇ ਰੈਂਡਮਲੀ ਹੈ, ਪਰ ਕੋਈ ਇਨਫੋ ਵੀ ਹੋਈ ਹੈ ਕੋਈ ਇਸ ਤਰ੍ਹਾਂ?
ਨਹੀਂ ਸਰ, ਅਸੀਂ ਨਾ ਜਿਵੇਂ ਪਿਛਲੀ ਵਾਰੀ ਵੀ ਕੀਤੀ ਸੀ ਆਪਾਂ ਨੇ ਜਦੋਂ ਚੈਕਿੰਗ, ਤਾਂ ਉਦੋਂ ਵੀ ਸਾਨੂੰ ਕਾਫੀ ਕੁਝ ਅੰਦਰ ਬਰਾਮਦ ਹੋਇਆ ਸੀ। ਅਸੀਂ FIR ਦੇ ਕੇ ਉਹਦੀ ਤਫਤੀਸ਼ ਨੂੰ ਅੱਗੇ ਕਾਫੀ ਕਨਕਲੂਡ ਕਰਕੇ ਲੈ ਕੇ ਗਏ ਸੀ ਵੀ ਕਿਹੜੀ ਚੀਜ਼ ਕਿਵੇਂ ਆ ਰਹੀ ਹੈ। ਇਸੇ ਤਰ੍ਹਾਂ ਇਹ ਵੀ ਇੱਕ ਚੈਕਿੰਗ ਹੈ, ਸਰਪ੍ਰਾਈਜ਼ ਚੈਕਿੰਗ ਹੈ। ਇਹ ਇਸੇ ਕਰਕੇ ਕੀਤੀ ਜਾਂਦੀ ਹੈ ਤਾਂ ਜੋ ਇੱਕਦਮ ਆਓ, ਚੈਕਿੰਗ ਕਰੋ ਔਰ ਜਿਹੜਾ ਸਰਪ੍ਰਾਈਜ਼ ਐਲੀਮੈਂਟ ਬਣਿਆ ਰਹੇ, ਕਿਸੇ ਨੂੰ ਕੋਈ ਮੌਕਾ ਨਾ ਮਿਲੇ ਕੋਈ ਚੀਜ਼ ਹਾਈਡ ਕਰਨ ਦਾ। ਹੁਣ ਚੈਕਿੰਗ ਕੀਤੀ ਜਾਵੇਗੀ ਔਰ ਜੋ ਉਹਦਾ ਆਊਟਕਮ ਆਊਗਾ, ਉਹ ਤੁਹਾਨੂੰ ਬਾਅਦ ਚ ਦੱਸਿਆ ਜਾਊਗਾ।
ਸਰ, ਕੁਛ
ਸਰ, ਪਿਛਲੀ ਵਾਰ ਜਿਹੜੇ ਤੁਸੀਂ ਕਹਿ ਰਹੇ ਹੋ ਵੀ ਕਾਫੀ ਕੁਝ ਮਿਲਿਆ ਹੈਗਾ, ਕੋਈ ਗ੍ਰਿਫਤਾਰੀ ਵੀ ਹੋਈ ਉਹਦੇ ਵਿੱਚ ਜਾਂ ਕਿਸੇ?
ਸਰ, ਬਿਲਕੁਲ ਜੀ। ਸਾਨੂੰ ਸਰ ਇੱਥੋਂ ਜਦੋਂ ਬੈਰਕਸ ਤੋਂ ਬਾਅਦ ਸਰ ਸਾਨੂੰ ਜਦੋਂ ਸਾਡੇ ਮੈਟਲ ਡਿਟੈਕਟਰਸ ਨੇ ਲੱਭਿਆ ਤੇ ਸਾਨੂੰ ਸਰ ਇੱਕ ਹਿਡਨ ਥੱਲੇ ਕੰਪਾਰਟਮੈਂਟ ਬਣੇ ਚੋਂ ਤਿੰਨ ਚਾਰ ਮੋਬਾਈਲਸ ਮਿਲੇ ਸੀਗੇ। ਫਿਰ ਉਹ ਸਾਰਾ ਉਹਨਾਂ ਦਾ ਪ੍ਰੋਪਰ ਫੋਰੈਂਸਿਕ ਐਨਾਲਾਈਜ਼ ਕੀਤਾ ਗਿਆ ਔਰ ਉਹਦੇ 'ਚ ਕਾਫੀ ਚੀਜ਼ਾਂ ਬ੍ਰੇਕ ਥਰੂ ਹੋਈਆਂ। ਪਾਰਟ ਆਫ ਇਨਵੈਸਟੀਗੇਸ਼ਨ ਆ, ਮੈਂ ਸੌਰੀ ਤੁਹਾਨੂੰ ਡਿਸਕਲੋਜ਼ ਨਹੀਂ ਕਰ ਸਕਦਾ, ਬਟ ਅਸੀਂ ਹੁਣ ਵੀ ਆਪਣੇ ਪੂਰੀ ਉਸ ਚੀਜ਼ ਨੂੰ ਰੱਖ ਕੇ ਕਿ ਕਿਹੜੀਆਂ ਸਰਟਨਿਟੀ ਹੋ ਸਕਦੀ ਹੈ, ਕੋਈ ਚੀਜ਼ ਕਿੱਥੇ ਛੁਪਾਈ ਜਾ ਸਕਦੀ ਹੈ, ਕੋਈ ਹੋਰ ਵੈਪਨ ਤਾਂ ਨਹੀਂ ਹੋ ਸਕਦਾ ਅੰਦਰ, ਉਹ ਸਾਰੀਆਂ ਚੀਜ਼ਾਂ ਨੂੰ ਕਵਰ ਕੀਤਾ ਜਾਊਗਾ।
ਸਰ, ਪ੍ਰਿਜ਼ਨ ਐਕਟ ਦੇ ਹਿਸਾਬ ਨਾਲ?
ਬਿਲਕੁਲ ਸਰ, ਪ੍ਰਿਜ਼ਨ ਐਕਟ ਦੇ ਮੁਤਾਬਕ ਸਰ ਜੇ ਕੋਈ ਚੀਜ਼ ਮਿਲਦੀ ਹੈ ਉਹਦਾ, ਤੇ ਜੇ ਕੋਈ ਕੰਟਰਾਬੈਂਡ ਮਿਲਦਾ ਹੈ ਜਾਂ ਹੋਰ ਹੈ, ਉਹਦੇ ਚ ਲੋਕਲ ਸਪੈਸ਼ਲ ਲਾਅ ਦੇ ਜਿਹੜੇ ਜਿਹੜੇ ਸੈਕਸ਼ਨਸ ਫੋਲੋ ਕਰਦੇ ਨੇ, ਉਹਦੇ ਥੱਲੇ ਉਹਨਾਂ ਦੇ ਪਰਚਾ ਦਿੱਤਾ ਜਾਊਗਾ।
ਠੀਕ ਹੈ, thank you.
Punjab ਦੇ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਆਪਰੇਸ਼ਨ ਗੈਂਗਸਟਰ ਵਾਰ ਤਹਿਤ ਦੋ ਵੱਖ-ਵੱਖ ਮਾਮਲਿਆਂ ਵਿੱਚ ਦੋ ਅਪਰਾਧੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਤੋਂ 6 ਗੈਰ ਕਾਨੂੰਨੀ ਹਥਿਆਰ, 7 ਮੈਗਜ਼ੀਨ, 15 ਕਾਰਤੂਸ ਅਤੇ 2 ਖਾਲੀ ਕਾਰਤੂਸ ਬਰਾਮਦ ਕੀਤੇ ਗਏ। ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਸਿੱਧੂ ਨੇ ਜਾਣਕਾਰੀ ਦਿੱਤੀ ਕਿ ਸੀਆਈਏ ਜ਼ੀਰਾ ਨੇ ਜਸਵਿੰਦਰ ਸਿੰਘ ਨੂੰ ਗ੍ਰਿਫਤਾਰ ਕਰਕੇ 3 ਗੈਰ ਕਾਨੂੰਨੀ ਪਿਸਤੌਲ, 3 ਮੈਗਜ਼ੀਨ ਅਤੇ 10 ਜਿੰਦਾ ਕਾਰਤੂਸ ਬਰਾਮਦ ਕੀਤੇ ਹਨ। ਇੱਕ ਹੋਰ ਮਾਮਲੇ ਵਿੱਚ ਮੱਖੂ ਪੁਲਿਸ ਨੇ ਸਾਗਰ ਉਰਫ ਤੇਜ਼ੀ ਨੂੰ ਗ੍ਰਿਫਤਾਰ ਕਰਕੇ 3 ਗੈਰ ਕਾਨੂੰਨੀ ਪਿਸਤੌਲ, 4 ਮੈਗਜ਼ੀਨ, 5 ਜਿੰਦਾ ਕਾਰਤੂਸ ਅਤੇ 2 ਖਾਲੀ ਕਾਰਤੂਸ ਬਰਾਮਦ ਕੀਤੇ ਹਨ।
ਗੈਂਗਸਟਰਾਂ ਤੇ ਵਾਰ ਮੁਹਿੰਮ ਪੰਜਾਬ ਸਰਕਾਰ ਵੱਲੋਂ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਚੱਲ ਰਹੀ ਹੈ। ਉਹਦੇ ਵਿੱਚ ਸਾਨੂੰ ਬੜੀ ਵਧੀਆ ਸਫਲਤਾ ਮਿਲੀ ਜਦੋਂ ਸਾਡੇ ਐਸਪੀਡੀ ਸਾਹਿਬ ਤੇ ਡੀਐਸਪੀ ਸਾਹਿਬ ਦੀ ਸੁਪਰਵਿਜ਼ਨ ਚ ਸੀਆਈਏ ਜ਼ੀਰਾ ਵੱਲੋਂ, ਇੰਚਾਰਜ ਸੀਆਈਏ ਤੇ ਸਾਰੀ ਟੀਮ, ਇਹਨਾਂ ਵੱਲੋਂ ਇੱਕ ਮੁਕੱਦਮਾ ਨੰਬਰ 23 ਦਰਜ ਕਰਕੇ ਥਾਣਾ ਸਦਰ ਜ਼ੀਰਾ 'ਚ ਇਹਨਾਂ ਨੇ ਜਸਵਿੰਦਰ ਸਿੰਘ ਉਰਫ ਬੱਗੂ, ਉਮਰ ਕਰੀਬ 29-30 ਸਾਲ ਹੈ, ਉਹਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਹੋਈ ਤੇ ਉਹਦੇ ਪਾਸੋਂ ਇੱਕ ਗਲੌਕ, ਇੱਕ ਪਿਸਟਲ 30 ਬੋਰ, ਦੋ ਪਿਸਟਲ 30 ਬੋਰ ਤੇ ਟੋਟਲ ਤਿੰਨ ਵੈਪਨ, ਤਿੰਨ ਮੈਗਜ਼ੀਨ ਤੇ 10 ਕਾਰਟ੍ਰਿਜਸ ਉਹ ਤੋਂ ਬਰਾਮਦ ਹੋਏ। ਇਹ ਉੱਥੇ ਇੱਕ ਪੈਟਰੋਲ ਪੰਪ ਦੇ ਕੋਲੋਂ ਰਕਬਾ ਪਿੰਡ ਫੇਰੋਕੇ, ਉਹਦੇ ਨੇੜੇ ਉਹਨੂੰ ਗ੍ਰਿਫਤਾਰ ਕੀਤਾ। ਇਨਫੋਰਮੇਸ਼ਨ ਸੀ, ਇਨਫੋਰਮੇਸ਼ਨ ਬੇਸਡ ਇਸ ਤੇ ਨਾਕਾਬੰਦੀ ਕੀਤੀ ਗਈ ਤੇ ਉੱਥੇ ਇਸ ਨੂੰ ਗ੍ਰਿਫਤਾਰ ਕੀਤਾ। ਐਵੇਂ ਹੀ ਇੱਕ ਮੁਕੱਦਮਾ ਨੰਬਰ 24 ਆ ਥਾਣਾ ਮਖੂ ਦਾ, ਉਹਦੇ ਵਿੱਚ ਵੀ ਐਸਪੀਡੀ ਸਾਹਿਬ, ਡੀਐਸਪੀ ਜ਼ੀਰਾ ਤੇ ਐਸਐਚਓ ਮਖੂ, ਇਹਨਾਂ ਦੇ ਵੱਲੋਂ ਚੰਗੀ ਕਾਰਵਾਈ ਕਰਦੇ ਹੋਏ ਸਾਗਰ ਉਰਫ ਤੇਜੀ, ਜਿਹੜਾ ਪਹਿਲਾਂ ਵੀ ਕਈ ਮੁਕੱਦਮਿਆਂ 'ਚ, ਕਰੀਬ 7 ਮੁਕੱਦਮੇ ਉਸ 'ਤੇ ਦਰਜ ਹੈ, ਜਿਸ ਦੇ ਵਿੱਚ ਐਨਡੀਪੀਐਸ ਦੇ ਮੁਕੱਦਮੇ ਵੀ ਹੈ ਤੇ ਆਪਣੇ ਨਾਲ ਇਸ ਦੇ ਲੜਾਈ ਝਗੜੇ ਦੇ ਤੇ ਇੱਕ ਪ੍ਰਿਜ਼ਨ ਐਕਟ ਦਾ ਮੁਕੱਦਮਾ ਦਰਜ ਹੈ, ਤੇ ਇਹ ਇਸ ਨੂੰ ਗ੍ਰਿਫਤਾਰ ਕਰਕੇ ਇਸ ਪਾਸੋਂ ਵੀ ਤਿੰਨ ਪਿਸਟਲ, ਤਿੰਨ ਵੈਪਨ ਤੇ ਜਿਹਦੇ ਵਿੱਚ 30 ਬੋਰ ਦੇ ਦੋ ਆ ਤੇ ਇੱਕ 32 ਬੋਰ ਦਾ, ਉਹ ਬਰਾਮਦ ਹੋਏ ਆ। ਚਾਰ ਮੈਗਜ਼ੀਨ ਆ, ਪੰਜ ਕਾਰਟ੍ਰਿਜਸ ਹੈ ਤੇ ਦੋ ਐਮਟੀ ਜਿਹੜੇ ਸ਼ੈਲਸ ਹੈ ਇਹਦੇ ਕਾਰਟ੍ਰਿਜਸ ਦੇ, ਤੇ ਇਹ ਤੋਂ ਬਰਾਮਦ ਹੋਏ ਹੈ। ਇਹ ਵੀ ਜਿਹੜਾ ਜਿਹੜਾ ਜਲੰਧਰ ਤਿਕੋਣੀ ਮਖੂ ਕਹਿੰਦੇ ਆ, ਉਸ ਜਗ੍ਹਾ ਤੋਂ ਇਸ ਨੂੰ ਇਨਫੋਰਮੇਸ਼ਨ ਪਹਿਲਾਂ ਸੀਗੀ ਵੀ ਇਹ ਬੰਦਾ ਗਲਤ ਅਨਸਰ ਹੈ ਤੇ ਇੱਥੇ ਕਈ ਮੁਕੱਦਮਿਆਂ 'ਚ ਇਹ ਵਾਂਟਡ ਵੀ ਹੈ, ਤੇ ਇਸ ਨੂੰ ਇਸ ਕੋਲ ਵੈਪਨ ਹੋਣ ਦੀ ਸਾਨੂੰ ਇਨਫੋਰਮੇਸ਼ਨ ਸੀ ਤੇ ਇਸ ਨੂੰ ਗ੍ਰਿਫਤਾਰ ਕੀਤਾ ਗਿਆ।
ਸਰ, ਕੀ ਇਹ ਵਾਰਦਾਤ ਨੂੰ ਅੰਜਾਮ ਦੇਣ ਦੀ ਤਿਆਰੀ ਸੀਗੇ ਸਰ ਹਥਿਆਰ ਇੰਨੇ?
ਬਿਲਕੁਲ ਜੀ, ਇਹ ਜਿਹੜੇ ਹਥਿਆਰ ਕਿਸੇ ਗਲਤ ਮੰਤਵ ਵਾਸਤੇ ਰੱਖਦੇ ਆ। ਪੁੱਛਗਿੱਛ ਚੱਲ ਰਹੀ ਹੈ। ਸਪੈਸੀਫਿਕਲੀ ਇਹਨਾਂ ਨੇ ਦੱਸਿਆ ਨਹੀਂ ਹਜੇ ਤੱਕ ਵੀ ਅਸੀਂ ਕਾਹਦੇ ਤੇ ਯੂਜ਼ ਕਰਨਾ ਸੀ, ਬਟ ਇਹ ਮਾੜੇ ਅਨਸਰ ਹੈ। ਇਹਨਾਂ ਨੂੰ ਇਹੀ ਹੁੰਦਾ ਵੀ ਜੇ ਸਾਨੂੰ ਕੋਈ ਇਹਨੂੰ ਜਿਹੜਾ ਨਸ਼ੇ ਨੁਸ਼ੇ ਨੂੰ ਵੇਚਣ ਵਾਸਤੇ ਜਾਂ ਹੋਰ ਰੋਕਣ ਵਾਸਤੇ ਕੋਈ ਸਾਨੂੰ ਰੋਕਦਾ ਤਾਂ ਅਸੀਂ ਯੂਜ਼ ਕਰ ਸਕਦੇ ਹਾਂ।
ਸਰ, ਇਹਨਾਂ ਉੱਤੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਹੈਗੇ ਆ ਦੋਵਾਂ ਦੇ ਉੱਪਰ ਵੱਖ-ਵੱਖ ਮਾਮਲੇ?
ਜਿਹੜਾ ਜਸਵਿੰਦਰ ਉਰਫ ਬੱਗੂ ਆ, ਉਸ ਤੇ ਮੁਕੱਦਮਾ ਨਹੀਂ ਦਰਜ ਕੋਈ ਪਹਿਲਾਂ, ਪਰ ਉਹ ਪੁੱਛਗਿੱਛ ਦੌਰਾਨ ਆਇਆ ਵੀ ਕਾਫੀ ਉਹ ਇਹਨਾਂ ਦੇ ਜਿਹੜੇ NDPS ਦੇ ਵਿੱਚ ਵੀ ਤੇ ਹੋਰ ਗਤੀਵਿਧੀਆਂ, ਗਲਤ ਗਤੀਵਿਧੀਆਂ 'ਚ ਸ਼ਾਮਲ ਰਹਿੰਦਾ ਹੈ। ਤੇ ਜਿਹੜਾ ਸਾਗਰ ਉਰਫ ਤੇਜੀ ਹੈ, ਉਸ ਤੇ ਕਈ ਮੁਕੱਦਮੇ ਦਰਜ ਹੈ। NDPS ਦੇ ਹੀ ਉਸ ਤੇ ਚਾਰ ਮੁਕੱਦਮੇ ਦਰਜ ਹੈ ਤੇ ਐਵੇਂ ਪ੍ਰਿਜ਼ਨ ਐਕਟ ਤੇ ਇੱਕ ਏਅਰਪੋਰਟ ਦੇ ਵਿੱਚ ਕਮਿਸ਼ਨਰੇਟ ਅੰਮ੍ਰਿਤਸਰ ਦੇ ਵਿੱਚ ਵੀ ਇੱਕ ਜਾਅਲੀ ਉਹਦੇ ਕੋਲ ਪਾਸਪੋਰਟ ਸੀ, ਗਲਤ ਐਡਰੈਸ ਤੇ ਪਾਸਪੋਰਟ ਬਣਾਇਆ ਹੋਇਆ ਸੀਗਾ, ਉਦੋਂ ਵੀ ਫੜ ਕੇ ਉਹ ਜੇਲ੍ਹ ਕੱਟ ਕੇ ਆਇਆ ਜੀ।
ਸਰ, ਇਹ ਕੋਈ ਡਰੋਨ ਸਰ, ਕੋਈ ਡਰੋਨ ਵਗੈਰਾ ਨਾਲ ਸੀ ਜਾਂ ਕਿਸ ਤਰ੍ਹਾਂ ਸੀ?
ਸਰ, ਇਹ ਹਥਿਆਰ ਜਿਹੜੇ ਆ ਕਿੱਥੋਂ ਆਏ ਸਰ? ਪਾਕਿਸਤਾਨ ਤੋਂ ਜਾਂ?
ਨਹੀਂ ਜੀ, ਡਰੋਨ ਤਾਂ ਕੋਈ ਨਹੀਂ ਨਾਲ, ਬਟ ਆਹ ਜਿਹੜੇ ਵੈਪਨਸ ਹੈ, ਗਲੌਕ ਵਗੈਰਾ, ਇਹ ਪਾਕਿਸਤਾਨ ਤੋਂ ਹੀ ਹੈ। ਉਹਦੀ ਪੁੱਛਗਿੱਛ ਤੋਂ ਵੀ ਇਹੀ ਸਾਹਮਣੇ ਆਇਆ। ਪਰ ਜਿਹੜਾ ਪਹਿਲਾ ਲਿੰਕ ਹੈ ਜਿੱਥੋਂ ਉਸਨੇ ਲਏ ਆ, ਉਹਨਾਂ ਦੀ ਅਸੀਂ ਇਨਫੋਰਮੇਸ਼ਨ ਬੇਸਡ ਉਹਨਾਂ ਤੇ ਟੀਮਸ ਬਣਾਈਆਂ ਹੋਈਆਂ, ਜਲਦ ਫੜ ਲਾਂਗੇ।
ਸਰ, ਜਿਵੇਂ ਗੈਂਗਸਟਰ ਦੇ ਬਾਰ ਮੁਹਿੰਮ ਚਲਾਈ ਗਈ ਹੈ, ਯਾਨੀ ਇਹ ਗੈਂਗਵਾਰ 'ਚ ਵੀ ਇਨਵੋਲਵ ਸੀ ਬੰਦੇ ਕੁਝ ਜੀ?
ਨਹੀਂ ਜੀ, ਜਿਹੜਾ ਆ ਸਾਗਰ ਹੈਗਾ ਔਰ ਤੇਜੀ ਹੈ, ਇਹ ਆਪਣਾ ਇਹ ਬਦਮਾਸ਼ ਹੈ। ਇਸ ਨੂੰ ਆਪਾਂ ਕਹਿ ਸਕਦੇ ਹਾਂ ਵੀ ਇਹ ਕਈ ਵਾਰੀ ਇਹਨਾਂ ਨੇ ਆਪਸ ਵਿੱਚ ਜਿਹੜੇ ਇਹ ਲੜੇ ਆ ਤੇ ਇਹਨਾਂ ਦੇ ਗਰੁੱਪ ਬਾਜੀ ਦੇ ਵਿੱਚ ਲੜੇ, ਤੇ ਇਹਨਾਂ ਨੂੰ ਇਹ ਉਹਦੇ ਵਿੱਚੋਂ ਆਪਣਾ ਲੜਾਈਆਂ ਝਗੜਿਆਂ ਦੇ ਪਰਚੇ ਵੀ ਦਰਜ ਹੈ।
ਸਰ, ਜਦੋਂ ਤੋਂ ਆਪਰੇਸ਼ਨ ਚੱਲਿਆ ਹੈਗਾ, ਆਪਰੇਸ਼ਨ ਗੈਂਗਸਟਰ ਤੇ ਬਾਅਦ ਇਹ ਹੁਣ ਤੱਕ ਕਿੰਨੇ ਜਣੇ ਜਿਹੜੇ ਗ੍ਰਿਫਤਾਰ ਹੈ ਉਹ ਕਰ ਲਿੱਤੇ ਗਏ ਹੈਗੇ ਨੇ?
ਜਿਹੜੇ ਇਹਦੇ ਵਿੱਚ ਸਾਡੇ ਕਰੀਬ ਇਹਦੇ ਵਿੱਚ ਜਿਹੜੇ ਐਸੋਸੀਏਟਸ ਹੈ ਤੇ ਦੂਸਰੇ ਹੈ, ਸਾਰੇ ਰਲਾ ਕੇ ਸਾਡੇ ਕੋਈ 150 ਦੇ ਕਰੀਬ ਅਸੀਂ ਗ੍ਰਿਫਤਾਰ ਕਰ ਲਏ। ਤੇ ਹੋਰ ਵੀ ਬਿਲਕੁਲ ਬਿਲਕੁਲ ਜੀ, ਸਾਡੇ ਵੱਲੋਂ ਸਾਰੀ ਇਹ ਪ੍ਰੋਸੈਸ ਜਾਰੀ ਹੈ।
ਤਾਂ ਹਿੱਲੇ ਵੀ ਜਾਰੀ ਹੈਗੇ ਸਰ? ਕੀ ਮੈਸੇਜ ਸਰ ਦੇਣਾ ਚਾਹੁੰਦੇ ਹੋ?
ਸਰ, ਇਹ ਟੋਟਲ ਕਿੰਨੀਆਂ ਨੇ? ਕਿੰਨੇ ਵੈਪਨ ਹੈ ਟੋਟਲ?
ਆ ਹੁਣ 6 ਵੈਪਨ ਅਸੀਂ ਰਿਕਵਰ ਕੀਤੇ ਆ ਜੀ ਤੇ 7 ਮੈਗਜ਼ੀਨ ਹੈ, 15 ਕਾਰਟ੍ਰਿਜਸ ਹੈ, 2 ਐਮਟੀ ਕਾਰਟ੍ਰਿਜਸ ਹੈ ਜਿਹੜੇ ਆ ਰਿਕਵਰ ਕੀਤੇ ਨੇ ਦੋ ਕੇਸਿਸ।
ਸਰ, ਗੁੰਡੇ ਅਨਸਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਗੁੰਡੇ ਅਨਸਰਾਂ ਨੂੰ ਇਹੀ ਮੈਸੇਜ ਹੈ ਵੀ ਪੁਲਿਸ ਪੂਰੀ ਸਤਰਕ ਹੈ ਤੇ ਅਸੀਂ ਇਹਨਾਂ ਨੂੰ ਕੋਈ ਵੀ ਸ਼ਰਾਰਤ ਨਹੀਂ ਕਰਨ ਦੇਵਾਂਗੇ। ਜਾਂ ਇਹ ਆਪਣਾ ਇਲਾਕਾ ਛੱਡ ਜਾਣ ਤੇ ਜਾਂ ਫਿਰ ਇਹ ਜੇਲ੍ਹਾਂ 'ਚ ਹੋਣਗੇ ਤੇ ਇਹਨਾਂ ਤੇ ਸਖਤ ਤੋਂ ਸਖਤ ਜਿਹੜੀ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਵੇ।
ਗੁਰਦੁਆਰਾ ਤਪਸਥਾਨ ਬਾਬਾ ਸ਼੍ਰੀ ਚੰਦ ਜੀ ਪਿੰਡ ਨਿਜ਼ਾਮਪੁਰ ਵਿਖੇ ਮੁੱਖ ਸੇਵਾਦਾਰ ਸੰਤ ਬਾਬਾ ਮਨਜੀਤ ਸਿੰਘ ਜੀ ਦੀ 16ਵੀਂ ਪੀੜ੍ਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਅਗਵਾਈ ਹੇਠ ਹਰ ਮਹੀਨੇ ਦੀ ਤਰ੍ਹਾਂ ਇਸ ਮਹੀਨੇ ਵੀ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਰਾਸ਼ਨ ਵੰਡ ਸਮਾਗਮ ਕਰਵਾਇਆ ਗਿਆ ਤੇ ਇਸ ਦੌਰਾਨ ਨੇੜਲੇ ਪਿੰਡਾਂ ਦੇ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਵੰਡਿਆ ਗਿਆ। ਪ੍ਰਬੰਧਕਾਂ ਨੇ ਦੱਸਿਆ ਕਿ ਹਰ ਮਹੀਨੇ ਇਹ ਰਾਸ਼ਨ ਵੰਡ ਸਮਾਗਮ ਪ੍ਰਵਾਸੀ ਵੀਰਾਂ ਤੇ ਦਾਨੀ ਸੱਜਣਾਂ ਦੇ ਸਹਿਯੋਗ ਨਾਲ ਕਰਵਾਇਆ ਜਾਂਦਾ ਹੈ ਤੇ ਉਹਨਾਂ ਦੱਸਿਆ ਕਿ ਗੁਰੂ ਘਰ ਵਿਖੇ ਹਰ ਮਹੀਨੇ ਪੂਰਨਮਾਸ਼ੀ ਦਾ ਦਿਹਾੜਾ ਮਨਾਇਆ ਜਾਂਦਾ ਹੈ ਤੇ ਪੂਰੇ ਸਾਲ ਦੌਰਾਨ ਮੁਫਤ ਕੈਂਪ ਵੀ ਲਗਾਏ ਜਾਂਦੇ ਹਨ।
ਇਹ ਜਿਹੜਾ ਅੱਜ ਰਾਸ਼ਨ ਵੰਡਿਆ ਗਿਆ, ਇਹ ਤਪ ਸਥਾਨ ਭਗਵਾਨ ਬਾਬਾ ਸ੍ਰੀ ਚੰਦ ਜੀ ਦੇ ਸਥਾਨਾਂ ਤੇ ਵੰਡਿਆ ਗਿਆ। ਇਹ ਹਰ ਪੁੰਨਿਆ ਤੇ ਪੁੰਨਿਆ ਰਾਸ਼ਨ ਵੰਡ ਸਮਾਗਮ ਹੁੰਦਾ ਹੈ। ਜੋ ਸੇਵਾ ਨਿਭਾ ਰਹੇ ਨੇ ਇੱਥੋਂ ਦੀ ਸੇਵਾ ਸੰਤ ਬਾਬਾ ਮਨਜੀਤ ਸਿੰਘ ਜੀ ਬੇਦੀ ਚੋਲਾ ਸਾਹਿਬ ਵਾਲੇ, ਉਹ ਇੱਥੋਂ ਦੀ ਸੇਵਾ ਨਿਭਾ ਰਹੇ ਨੇ।
ਤੇ ਸਰ, ਇਹ ਜਿਹੜਾ ਸਮਾਗਮ ਕਿਸ ਦਿਹਾੜੇ ਨੂੰ ਸਮਰਪਿਤ ਸੀਗਾ ਅੱਜ ਦਾ?
ਇਹ ਭਗਤ ਰਵਿਦਾਸ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਸੀ।
ਕੀ ਮੈਸੇਜ ਦੇਣਾ ਸੰਗਤਾਂ ਨੂੰ?
ਇਹ ਸਭ ਸੰਗਤਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਭਗਤ ਰਵਿਦਾਸ ਜੀ ਜੋ ਕਿ ਚਮਿਆਰ ਜਾਤ ਦੇ ਨਾਲ ਸੰਬੰਧ ਰੱਖਦੇ ਸਨ, ਪਰ ਉਹਨਾਂ ਦੀ ਭਾਵਨਾ ਜਿਹੜੀ ਗੁਰਬਾਣੀ ਪ੍ਰਤੀ ਅਥਾਹ ਸੀ, ਕਿਉਂਕਿ ਜਿਹੜਾ ਗੁਰਬਾਣੀ ਦੇ ਨਾਲ ਜੁੜ ਜਾਂਦਾ ਹੈ, ਸਾਹਿਬ ਜੀ ਉਸ ਦੀ ਨੂੰ ਕਦੇ ਤੱਤੀ ਵਾ ਨਹੀਂ ਲੱਗਣ ਦਿੰਦੇ ਨੇ, ਕਿਉਂਕਿ ਸਾਹਿਬ ਜੀ ਗੁਰਬਾਣੀ ਅੰਦਰ ਬਖਸ਼ਿਸ਼ ਕਰਦੇ ਨੇ। ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ ਸਰਨਾਈ, ਚਉਗਿਰਦ ਹਮਾਰੇ ਰਾਮ ਕਰ ਦੁੱਖ ਲੱਗੇ ਨਾ ਪਾਈ। ਤੇ ਭਗਤ ਰਵਿਦਾਸ ਜੀ ਜਿਨ੍ਹਾਂ ਨੇ ਗੁਰਬਾਣੀ ਦੇ ਵਿੱਚ ਲਿਖਿਆ, ਐਸੀ ਲਾਲ ਤੁਧ ਬਿਨ ਕੌਣ ਕਰੇ, ਗਰੀਬ ਨਵਾਜ ਗੁਸਾਈਆਂ, ਮੇਰਾ ਮਾਥੇ ਛਤਰ ਧਰੇ। ਤੇ ਭਗਤ ਰਵਿਦਾਸ ਜੀ ਨੇ ਇੱਥੋਂ ਤੱਕ ਕਿ ਲਿਖਿਆ ਕਿ ਨੀਚੋਂ ਊਚ ਕਰੇ ਮੇਰਾ ਗੋਬਿੰਦ, ਕਿ ਅਕਾਲ ਪੁਰਖ ਪਰਮਾਤਮਾ ਛੋਟੀ ਜਾਤ ਨੂੰ ਜਿਹੜਾ ਉੱਚਾ ਰੱਖਦਾ ਹੈ, ਤੇ ਅਕਾਲ ਪੁਰਖ ਪਰਮਾਤਮਾ ਉਹਨਾਂ ਦੀ ਲਾਜਪਤ ਰੱਖਦਾ ਹੈ। ਤਪਸਥਾਨ ਭਗਵਾਨ ਬਾਬਾ ਸ੍ਰੀ ਚੰਦ ਜਿਹੜਾ ਇੱਥੇ ਕੋਈ ਸ਼ਰਧਾ ਲੈ ਕੇ, ਭਾਵਨਾ ਲੈ ਕੇ ਆਉਂਦਾ ਹੈ, ਉਹਨਾਂ ਦੀਆਂ ਭਗਵਾਨ ਜੀ ਝੋਲੀਆਂ ਭਰਦੇ ਨੇ। ਗੁਰਬਾਣੀ ਦਾ ਫਰਮਾਨ ਹੈ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਗਵਾਨ ਬਾਬਾ ਸ੍ਰੀ ਚੰਦ ਸਾਹਿਬ ਜੀ ਦੇ ਇਸ ਪਾਵਨ ਤਪ ਸਥਾਨ ਪਿੰਡ ਨਿਜ਼ਾਮਪੁਰ ਵਿਖੇ, ਜਿੱਥੇ ਭਗਵਾਨ ਬਾਬਾ ਸ੍ਰੀ ਚੰਦ ਸਾਹਿਬ ਜੀ ਨੇ ਆਪ ਚਰਨ ਪਾ ਕੇ ਇਸ ਨਗਰ ਦਾ ਵਸੇਵਾ ਕੀਤਾ, ਉਸ ਪਾਵਨ ਸਥਾਨ ਉੱਪਰ ਹਰ ਮਹੀਨੇ ਦੀ ਤਰ੍ਹਾਂ ਮੁਫਤ ਰਾਸ਼ਨ ਵੰਡ ਸਮਾਗਮ ਕਰਵਾਇਆ ਗਿਆ। ਇਹ ਜੋ ਸਮਾਗਮ ਹੈ, ਇਹ NRI ਵੀਰਾਂ ਦੇ ਸਹਿਯੋਗ ਦੇ ਨਾਲ, ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਇਸ ਪਾਵਨ ਅਸਥਾਨ ਦੇ ਮੁੱਖ ਸੇਵਾਦਾਰ ਗੁਰੂ ਨਾਨਕ ਸਾਹਿਬ ਜੀ ਦੀ ਅੰਸ਼ ਬੰਦ 16ਵੀਂ ਪੀੜ੍ਹੀ ਬਾਬਾ ਮਨਜੀਤ ਸਿੰਘ ਜੀ ਬੇਦੀ, ਉਹਨਾਂ ਦੀ ਰਹਿਨੁਮਾਈ ਹੇਠ ਕਰਵਾਇਆ ਜਾਂਦਾ ਹੈ। ਅੱਜ ਵੀ ਸਮਾਗਮ ਬੜੇ ਪਿਆਰ ਸਤਿਕਾਰ ਨਾਲ, ਬੜੇ ਉਤਸ਼ਾਹ ਨਾਲ ਕਰਵਾਇਆ ਗਿਆ। ਇਹ ਜੋ ਸਮਾਗਮ ਹੈ, ਇਹ ਸਮਾਗਮ ਸਤਿਗੁਰੂ ਰਵਿਦਾਸ ਮਹਾਰਾਜ ਜੀ, ਜਿਨ੍ਹਾਂ ਦਾ ਆਗਮਨ ਪੁਰਬ 1 ਫਰਵਰੀ ਨੂੰ ਆ ਰਿਹਾ ਹੈ, ਉਹਨਾਂ ਦੇ ਆਗਮਨ ਪੁਰਬ ਦੀਆਂ ਖੁਸ਼ੀਆਂ ਦੇ ਸਮਕਸ਼ ਵਿੱਚ ਕਰਵਾਇਆ ਗਿਆ। ਸੋ ਸਭ ਤੋਂ ਪਹਿਲਾਂ ਆਪ ਸਮੂਹ ਸੰਗਤਾਂ ਨੂੰ ਉਹਨਾਂ ਦੇ ਆਗਮਨ ਪੁਰਬ ਦੀਆਂ ਲੱਖ ਲੱਖ ਵਧਾਈਆਂ, ਲੱਖ ਲੱਖ ਵਧਾਈਆਂ। ਸਤਿਗੁਰ ਕਿਰਪਾ ਕਰਨ, ਆਪ ਸਮੂਹ ਸੰਗਤ ਦੀ ਹਾਜ਼ਰੀ ਸਤਿਗੁਰੂ ਜੀ ਲੇਖੇ ਲਾਵਨ, ਚੜ੍ਹਦੀ ਕਲਾ ਖੁਸ਼ੀਆਂ ਬਖਸ਼ਿਸ਼ ਕਰਨ ਜੀ। ਇਹ ਉਹ ਤਪ ਸਥਾਨ ਹੈ ਬਾਬਾ ਸ੍ਰੀ ਚੰਦ ਸਾਹਿਬ ਜੀ ਦਾ, ਜਿੱਥੇ ਹਰ ਮਹੀਨੇ ਸੰਗਤ ਦੇ ਸਹਿਯੋਗ ਦੇ ਨਾਲ ਬਾਬਾ ਜੀ ਵੱਲੋਂ ਬੜੇ ਸੁਚੱਜੇ ਉਪਰਾਲੇ ਕੀਤੇ ਜਾਂਦੇ ਨੇ। ਮੁਫਤ ਰਾਸ਼ਨ ਵੰਡ ਸਮਾਗਮ ਕਰਵਾਇਆ ਜਾਂਦਾ ਹੈ, ਕੈਂਪ ਲਗਵਾਏ ਜਾਂਦੇ ਨੇ, ਅੱਖਾਂ ਦੇ ਕੈਂਪ ਲੱਗਦੇ ਨੇ, ਹੱਡੀਆਂ ਦੇ ਕੈਂਪ ਲੱਗਦੇ ਨੇ, ਲੋੜਵੰਦਾਂ ਨੂੰ ਸਹਾਰਾ ਮਿਲਦਾ ਹੈ। ਇਸ ਸਥਾਨ ਉੱਪਰ ਬਾਬੇ ਦੀ ਅਪਾਰ ਕਿਰਪਾ ਹੈ। ਜੋ ਵੀ ਇਸ ਸਥਾਨ ਦੇ ਉੱਪਰ ਬੜੇ ਪਿਆਰ ਸਤਿਕਾਰ ਨਾਲ ਸਤਿਗੁਰ ਜੀ ਦੀ ਸੇਵਾ ਕਰਦਾ ਹੈ, ਉਹਨਾਂ ਨੂੰ ਯਾਦ ਕਰਦਾ ਹੈ, ਮੂੰਹ ਮੰਗੀਆਂ ਮੁਰਾਦਾਂ ਪਾਉਂਦਾ ਹੈ, ਆਪਣੀਆਂ ਝੋਲੀਆਂ ਭਰਦਾ ਹੈ, ਸਤਿਗੁਰੂ ਜੀ ਸਾਰੀਆਂ ਖੁਸ਼ੀਆਂ ਨੂੰ ਬਖਸ਼ਿਸ਼ ਕਰਦੇ ਨੇ। ਸੋ ਅਰਦਾਸ ਹੈ ਸਤਿਗੁਰੂ ਜੀ ਦੇ ਚਰਨਾਂ ਵਿੱਚ, ਭਗਵਾਨ ਬਾਬਾ ਸ੍ਰੀ ਚੰਦ ਸਾਹਿਬ ਦੇ ਚਰਨਾਂ ਵਿੱਚ, ਸਤਿਗੁਰੂ ਜੀ ਤੁਹਾਨੂੰ ਸਾਰਿਆਂ ਨੂੰ ਜੋ ਵੀ ਇਸ ਮੀਡੀਆ ਰਾਹੀਂ ਸਤਿਗੁਰਾਂ ਦੇ ਇਸ ਪਾਵਨ ਸਥਾਨ ਦੇ ਦਰਸ਼ਨ ਕਰ ਰਹੇ ਨੇ, ਸਤਿਗੁਰੂ ਸਾਰਿਆਂ ਦੀਆਂ ਝੋਲੀਆਂ ਭਰਨ, ਖੁਸ਼ੀਆਂ ਖੇੜੇ ਬਖਸ਼ਿਸ਼ ਕਰਨ। ਨਾਲ ਹੀ ਧੰਨਵਾਦ ਹੈ ਉਹਨਾਂ NRI ਵੀਰਾਂ ਦਾ, ਸਾਰੀਆਂ ਸੰਗਤਾਂ ਦਾ, ਜਿਨ੍ਹਾਂ ਨੇ ਇਸ ਪਾਵਨ ਅਸਥਾਨ ਉੱਪਰ ਜੋ ਸੋਸ਼ਲ ਉਪਰਾਲੇ ਚੱਲ ਰਹੇ ਨੇ, ਸਮਾਜਿਕ ਉਪਰਾਲੇ ਚੱਲ ਰਹੇ ਨੇ, ਉਹਨਾਂ ਵਿੱਚ ਆਪਣੇ ਦਸਵੰਧ ਰਾਹੀਂ ਯੋਗਦਾਨ ਪਾਉਂਦੇ ਨੇ। ਅਰਦਾਸ ਹੈ ਉਹਨਾਂ ਦੀ ਸਤਿਗੁਰੂ ਜੀ ਵੀ ਦਸਵੰਧ ਨੂੰ ਪ੍ਰਵਾਨ ਕਰਨ, ਉਹਨਾਂ ਨੂੰ ਕਿਰਤ ਕਮਾਈਆਂ ਬਖਸ਼ਿਸ਼ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ ਜੀ। ਹੋਈਆਂ ਭੁੱਲਾਂ ਦੀ ਖਿਮਾ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।